ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ ਜਿਹਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ ਡਬਲ ਕਿਡਨਾਪਿੰਗ ਅਤੇ ਮਰਡਰ ਕੇਸ ਕਿਉਂਕਿ ਬਲਾਈਂਡ ਕੇਸ ਸੀਗਾ ਉਹਨੂੰ ਜਿਹੜਾ ਸੋਲਵ ਕਰ ਲਿਆ ਗਿਆ ਹੈ 24 ਤਰੀਕ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਏਜੀਐ ਫਲੈਟ ਦੇ ਵਿੱਚੋਂ ਇੱਕ ਮੇਲ ਤੇ ਇੱਕ ਫੀਮੇਲ ਨੂੰ ਜਿਹੜਾ ਕਿਡਨਾਪ ਕਰ ਲਿਆ ਗਿਆ ਹੈ ਤੇ ਉਹਨਾਂ ਦਾ ਕੋਈ ਵੇਅਰ ਅਬਾਊਟ ਸੁਨੋਂ ਨਹੀਂ ਹੈਗਾ ਇਮੀਡੀਏਟਲੀ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਜਿਹੜਾ ਮੌਕੇ ਤੇ ਜਿਹੜਾ ਵਿజిਟ ਕੀਤਾ ਗਿਆ ਤੇ ਜਿਹੜਾ ਇਹਦੀ ਮੈਟਰ ਦੀ ਸੰਜੀਦਤਾ ਨੂੰ ਦੇਖਦੇ ਹੋਏ ਇਮੀਡੀਏਟਲੀ ਐਫ ਆਈ ਆਰ ਜਿਹੜੀ 43 ਨੰਬਰ सदर ਫਗਵਾੜੇ ਥਾਣੇ ਜਿਹੜੀ ਸਬੰਧਤ ਧਾਰਾ ਹੰਤ ਹੈ ਦਰਜ ਕੀਤੀ ਗਈ ਹੈ ਬਾਅਦ ਤਕਤੀਸ਼ ਨੂੰ ਇਮੀਡੀਏਟਲੀ ਜਿਹੜੀ ਸ਼ੁਰੂ ਕੀਤਾ ਗਿਆ ਜਿਹਦੇ ਵਿੱਚ ਵੱਖ-ਵੱਖ ਟੀਮ ਸਾਡੇ ਐਸ ਪੀ ਡੀ ਪ੍ਰਮੋਦ ਸਿੰਘ ਵਿਰ ਸਾਹਿਬ ਐਸ ਪੀ ਫਗਵਾੜਾ ਰੁਪਿੰਦਰਪਾਲ ਪੱਟੀ ਸਾਹਿਬ ਐਸਐਚਓ ਜਿਹੜੀ ਡੀਐਸਪੀ ਫਰਵਾੜਾ ਭਰਤ 쿠ਸ਼ਨ ਡੀਐਸਪੀ ਡੀ ਪਰਵਿੰਦਰ ਸਿੰਘ ਇੰਚਾਰਜ ਸੀਏਜੀ ਕਪੂਰਥਲਾ ਜਨਰਲ ਸਿੰਘ ਇੰਚਾਰਜ ਸੀਏਜੀ ਫਰਵਾੜਾ ਸਬ ਇੰਸਪੈਕਟਰ ਬਸਮਨ ਸਿੰਘ ਅਤੇ ਐਸਐਚਓ ਸਰ ਫਰਵਾੜਾ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀ ਤਫ਼ਤੀਸ਼ ਜਿਹੜੀ ਸ਼ੁਰੂਆਤ ਕੀਤੀ ਗਈ ਜਿਹੜੀ ਮੁਢਲੀ ਤਫ਼ਤੀਸ਼ ਤੋਂ ਗੱਲ ਸਾਹਮਣੇ ਆਈ ਹੈ ਕਿ ਇੱਕ ਹਰਵਿੰਦਰ ਸਿੰਘ ਪਿੰਦਰ ਹੈਗਾ ਹੈ ਉਹ ਜਿਹੜਾ ਮੁੱਖ ਦੋਸ਼ੀ ਹੈਗਾ ਹੈ ਖੁਦਲੀ ਪੁਸ਼ਕਸ਼ ਦੇ ਇਹਨਾਂ ਸਾਹਮਣੇ ਆਈ ਕਿ ਜਿਹੜਾ ਲੇਡੀ ਜਿਹੜੀ ਅਬਡੈਕਟ ਹੋਈ ਸੀ ਅੰਜੂ ਪਾਲ ਉਹਦੇ ਨਾਲ ਇਹਦਾ ਹਰਵਿੰਦਰ ਸਿੰਘ ਪਿੰਦੜ ਦਾ ਵਿਆਹ ਹੋਇਆ ਹੋਇਆ ਸੀ ਟੈਕਨੀਕਲ ਇਨਵੈਸਟੀਗੇਸ਼ਨ ਅਤੇ ਹਿਊਮਨਿਟਰੀ ਇਨਵੈਸਟੀਗੇਸ਼ਨ ਦੇ ਵਰਕਆਊਟ ਕਰਦੇ ਹੋਏ ਤਿੰਨ ਦੋਸ਼ੀਆਂ ਨੂੰ 27 ਤਰੀਕ ਨੂੰ ਜਿਹੜਾ ਅਰੈਸਟ ਕੀਤਾ ਗਿਆ ਦਿਨਾਂ ਦੇ ਨਾਲ ਕੁਲਦੀਪ ਸਿੰਘ ਬਿੱਲਾ ਬਲਰਾਜ ਕੌਰ ਅਤੇ ਰੁਪਿੰਦਰ ਪਿੰਦਾ ਹੈਗੇ ਉਹਨਾਂ ਦੀ ਪੁਸ਼ਕਸ਼ਿਤ ਤੇ ਹੋਰ ਲੀਡਸ ਡਿਵੈਲਪ ਕਰਦੇ ਹੋਏ ਜਿਹੜੀ 27 ਰਾਤ ਨੂੰ ਹੀ ਅਸੀਂ ਜਿਹੜਾ ਮੇਨ ਦੋਸ਼ੀ ਹੈ ਹਰਵਿੰਦਰ ਸਿੰਘ ਪਿੰਦੜ ਉਨੂੰ ਅਸੀਂ ਗੁਜਰਾਤ ਸਟੇਟ ਦੇ ਕੱਚ ਜ਼ਿਲ੍ਹੇ ਦੇ ਵਿੱਚ ਅਸੀਂ ਲੋਕੇਟ ਕਰ ਲਿਆ ਇਮੀਡੀਏਟਲੀ ਜਿਹੜਾ ਕਪੂਥਲਾ ਪੁਲਿਸ ਵੱਲੋਂ ਟੀਮ ਬਣਾ ਕੇ ਗੁਜਰਾਤ ਦੇ ਵਿੱਚ ਭੇਜੀ ਗਈ ਅਤੇ ਗੁਜਰਾਤ ਪੁਲਿਸ ਨਾਲ ਟਾਈਪ ਕੀਤਾ ਗਿਆ 28 ਅਚਾਰ ਨੂੰ ਹਰਵਿੰਦਰ ਸਿੰਘ ਪਿੰਦਰ ਜੋ ਕਿ ਮੁੱਖ ਦੋਸ਼ੀ ਹੈ ਇਸ ਵਾਰਦਾਤ ਦਾ ਉਹਨੂੰ ਜਿਹੜਾ ਗੁਜਰਾਤ ਦੇ ਵਿੱਚੋਂ ਹੀ ਅਰੈਸਟ ਕੀਤਾ ਗਿਆ ਅਤੇ ਟ੍ਰਾਂਜ਼ਿਟ ਰਿਮਾਰਡ ਤੇ ਫਗਵਾੜੇ ਲਿਆਂਦਾ ਗਿਆ ਇਲਾਕਾ ਮੈਜਿਸਟਰੇਟ ਫਗਵਾੜੇ ਤੇ ਪੇਸ਼ ਕਰਕੇ 8 ਦਿਨ ਦਾ ਪੁਲਿਸ ਰਿਮਾਰਡ ਲਿਆ ਗਿਆ ਆ ਜਿਹੜਾ ਰਿਮਾਰਡ ਦੇ ਦੌਰਾਨ ਹਰਵਿੰਦਰ ਸਿੰਘ ਪਿੰਦਰ ਦੀ ਦੁੰਗਾਇ ਨੇ ਕੁਝ-ਕੁਝ ਕੀਤੀ ਜਿਨੇ ਨੇ ਦੱਸਿਆ ਕਿ ਹਰਿੰਦਰ ਸਿੰਘ ਪਿੰਦਰ ਦਾ ਵਿਆਹ ਅੰਜੂ ਪਾਲ ਦੇ ਨਾਲ 2019 ਚ ਹੋਇਆ ਸੀ ਹਰਿੰਦਰ ਸਿੰਘ ਪਿੰਦਰ ਤੇ ਉੱਤੇ ਆਲਰੇਡੀ ਹੀ 10 ਤੋਂ ਵੱਧ ਜਿਹੜੇ ਮੁਕਦਮੇ ਸੰਗੀਨਤਾ ਰੋਣਾ ਤਹਿਤ ਦਰਜ ਹਨ ਜਦੋਂ ਵੀ ਉਹ ਬੇਲ ਤੇ ਪਹੁੰਚਦੇ ਹੁੰਦਾ ਸੀ ਤੇ ਉਹਦੇ ਨਾਲ ਮਿਲਦਾ ਸੀਗਾ ਅਤੇ ਜਿਹੜਾ ਜੋ ਵੀ ਫਾਈਨੈਂਸ਼ੀਅਲ ਡੀਲਿੰਗ ਸੀਗੀ ਇਹਦੀ ਅੰਜੂ ਪਾਲ ਵੀ ਸੰਭਾਲਦੀ ਹੁੰਦੀ ਸੀ ਤੇ ਰੀਸੈਂਟਲੀ ਅੰਜੂ ਪਾਲ ਵੱਲੋਂ ਇਹ ਦਿਨ ਗੱਲਬਾਤ ਘਟ ਘਟ ਦਿੱਤੀ ਗਈ ਸੀ ਤੇ ਇਹਨੂੰ ਇਹਦੇ ਲੀਗਲ ਬੈਟਲ ਦੇ ਵਿੱਚ ਵੀ ਸਪੋਰਟ ਨਹੀਂ ਕਰ ਰਹੀ ਸੀ ਤੇ ਇਹਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਅੰਗੂਪਾਲ ਦੇ ਨਾਲ ਇੱਕ ਸੰਜੀਤ ਕੁਮਾਰਾ ਦੇ ਬੰਦਾ ਕਦੇ-ਕਦੇ ਮਿਲਣ ਆਂਦਾ ਹੈਗਾ ਤੇ ਇਹ ਸ਼ੱਕ ਰੱਖਣ ਲੱਗਾ ਤੇ ਇਹਨੂੰ ਇਹਨੇ ਉਹਨੂੰ ਮਨਾ ਵੀ ਕੀਤਾ ਸੀ ਕਿ ਤੂੰ ਨਾ ਆ ਆਕਰ ਤੇ ਇਹਦੀ ਖਰ ਰੱਖਦੇ ਹੋਏ ਹਰਦਨ ਸਿੰਘ ਪਿੰਦਰ ਨੇ ਸਮੇਤ ਆਪਣੇ ਦੋ ਸਾਥੀ ਇਹ ਜਿਹੜੀ ਸਾਜ਼ਿਸ਼ ਰਚੀ ਹੈਗੀ ਹੈ ਤੇ ਇਹਨਾਂ ਨੇ ਰਾਤ ਨੂੰ 19 20 ਦੀ ਰਾਤ ਨੂੰ ਇਹ ਜਿਹੜਾ ਏਜੀ ਫਲੈਟ ਦੇ ਵਿੱਚ ਵੜ ਕੇ ਦੋਵਾਂ ਨੂੰ ਐਬਡੈਕਟ ਕਰਕੇ ਇਹਨਾਂ ਦੇ ਹੱਥ ਜਿਹੜੇ ਬੰਨ ਕੇ ਇਹ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਲੁਧਿਆਣੇ ਵਾਲੀ ਸਾਈਡ ਲੈ ਗਏ ਹਨ ਤੇ ਜਿਹੜਾ ਇਹਨਾਂ ਦਾ ਗਲਾ ਘੋਟ ਕੇ ਅੰਜੂ ਕੌਰ ਅਤੇ ਸੰਜੀਵ ਕੁਮਾਰ ਦਾ ਜਿਹੜਾ ਕਤਲ ਕੀਤਾ ਹੈਗਾ ਤਕਤੀਸ ਦੌਰਾਨ ਇਹਦਾ ਜਿਹੜਾ ਦੂਜਾ ਸਾਥੀ ਜਿਹੜਾ ਕਿ ਮੁੱਖ ਦੋਸ਼ੀ ਹੈ ਮਨਜੋਤ ਸਿੰਘ ਉਰਫ ਫ루ਟੀ ਉਹਨੂੰ ਮੌਕੇ ਤੇ ਲੱਗਿਓ 5 ਮਹੀਨਿਆਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕਰ ਲਿਆ ਦੋਵਾਂ ਦੀ ਢੁੰਗਾਈ ਨਾਲ ਜਿਹੜੀ ਪੁਸ਼ਕਿਸ਼ ਕੀਤੀ ਗਈ ਹਰਿੰਦਰ ਸਿੰਘ ਪਿੰਦਰ ਕਿਉਂਕਿ ਇੱਕ ਹਾਰਡਹੈਂਡ ਕ੍ਰਿਮੀਨਲ ਹੈਗਾ ਹੈ ਆ ਕਾਫੀ ਪਰ ਆਪਣੀ ਉਹ ਸਟੇਟਮੈਂਟ ਬਦਲ ਰਿਹਾ ਸੀ ਹੁਣ ਡੁਮਾਇਨਾ ਤਫतीश ਕਰਨ ਦੇ ਜਦੋਂ ਉਹਨੂੰ ਕਰਾਸ ਕੀਤਾ ਤੇ ਦੋਵੇਂ ਦੋਸ਼ੀ ਜਿਹੜੇ ਬ੍ਰੇਕ ਕਰ ਗਏ ਆ ਉਹਨਾਂ ਨੇ ਜਿਹੜਾ ਜਿੱਥੇ ਬਾਡੀਜ਼ ਜਿਹੜੀ ਗਲਾ ਘੋਟ ਕੇ ਜਿੱਥੇ ਦਫਨਾਈਆਂ ਸਨ ਉਹ ਪੁਲਿਸ ਜਿਹੜੀ ਪਲੇਸ ਹੈ ਆਇਡੈਂਟੀਫਾਈ ਕਰ ਲਈ ਹੈ ਕਿ ਕਪੂਰਥਲਾ ਪੁਲਿਸ ਪੰਨਾ ਉਹ ਐਗਜ਼ੀਕਟਿਵ ਮੈਜਿਸਟਰੇਟ ਸਾਹਿਬ ਦੀ ਹਾਜ਼ਰੀ ਦੇ ਵਿੱਚ ਲੁਧਿਆਣਾ ਦਾ ਬੇੜਾ ਪਿੰਡ ਛਾੜਾ ਪਿੰਡ ਹੈਗਾ ਹੈ जाके, करा के, दोवे, मेल फीमेल, निशान ही पोस्टमार्टम अगे ए मुख तीजा दोषी जो भी आइडेंटिफाई कर लिया गया है साई ई की टीम तीजे दोषी पिछे भी लगी हुई है छेती उन्होंने भी गिरफ्तार कर लिया जाऊंग